ਮੁਰਦਾਬਾਦ, ਮੁਰਦਾਬਾਦ। ਭਾਂਡੇ ਚੋਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗੱਦੇ ਚੋਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ। ਛਡਾ ਛਡਾ ਛੱਡੋ ਛੱਡੋ, ਧੜ ਕੇ ਆਲੋ ਪੰਗੇ। ਆਜੋ। ਬੰਦੇ ਤੁਰਦੇ ਨਹੀਂ ਗਏ। ਜਿੰਦਾਬਾਦ, ਜਿੰਦਾਬਾਦ।
ਲੜਨ ਵਾਲੇ ਲੋਕਾਂ ਦਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਜਿੰਦਾਬਾਦ, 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 ਜਿੰਦਾਬਾਦ।
ਬੈਨ ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਆ ਜਾਓ, ਆ ਜਾਓ। ਅਸੀਂ ਅੰਦਰ ਨਹੀਂ ਜਾਣਾ ਤੇ ਗੇਟ ਨਹੀਂ ਬੰਦ ਕਰਨਾ।
ਘੇਰਾ ਬਣਾਓ, ਘੇਰਾ। ਸਾਡੀ ਇਹ ਗੱਲ ਸੁਣ ਲਈ ਤੇ ਉੱਥੇ ਤਾਂ ਇੱਥੇ ਲੜਾਉਣਾ ਸੀ ਫਿਰ।
ਬੀਬੀਆਂ ਗਿਆ, ਬੀਬੀਆਂ। ਆ ਜਾਓ, ਆ ਜਾਓ, ਬੀਬੀਆਂ ਸਾਰੀਆਂ ਅੱਗੇ।
ਬੀਬੀਆਂ ਕਹਿੰਦਾ ਬੀਬੀਆਂ।
ਬੀਬੀਆਂ ਨੂੰ ਬੁਲਾ ਕੇ। ਬੀਬੀਆਂ ਅੰਦਰ ਬੁਲਾਓ, ਘੇਰਾ ਬਣਾਓ।
ਬਹਿ ਜਾ, ਬਹਿ ਜਾ, ਬਹਿ ਜਾ।
ਤੁਸੀਂ, ਮੈਂ ਸੁਣਨੇ ਆ, ਪਿਆਰ ਨਾਲ ਬੋਲੋ ਤੁਸੀਂ।
ਮੈਂ ਕਹਿਣ ਡਿਆ ਵੀ ਅਸੀਂ ਸਵਾਲ ਕਰਦੇ ਆ, ਅਸੀਂ ਉਹਦਾ ਜਵਾਬ ਮੰਗਣ ਡਏ ਆ।
ਤੁਸੀਂ ਤੇ ਲੜਨ ਦੀ ਗੱਲ ਕਰਦੇ ਖਨੌਰੀ ਬਾਰਡਰ ਤੇ
ਭਗਵੰਤ ਮਾਨ ਨੇ ਇਹ ਗੱਲ ਕਹੀ ਸੀ ਕਿ ਨਹੀਂ ਕਹੀ ਵੀ
ਹਾਂ ਜਾਂ ਨਾ ਦਾ ਜਵਾਬ ਜੀ ਬਹੁਤਾ ਨਹੀਂ ਆਪਾਂ ਬੋਲਣਾ ਚਾਹੁੰਦੇ।
ਖੜੇ ਕਰਕੇ ਸਵਾਲ ਪੁੱਛਿਓ। ਕਹੀ ਗੱਲ ਕਰੀ।
ਮੇਰੀ ਇਹ ਗੱਲ ਸੁਣੋ।
ਜੇ ਕਹੀ ਤੇ ਆਪਾਂ ਉਸੇ ਪ੍ਰਕਿਰਿਆ ਦੇ ਤਹਿਤ ਸਾਡੇ ਜਥੇਬੰਦੀ ਦਾ ਪ੍ਰੋਗਰਾਮ ਹੈ ਵੀ ਆਪਾਂ ਤੁਹਾਨੂੰ ਸਵਾਲ ਕਰਨੇ ਉਹ ਰਾਹ ਕਿਹਨੇ ਬੰਦ ਕੀਤੀ?
ਮੇਰੀ ਗੱਲ ਸੁਣੋ। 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 ਜਿਹੜੇ ਉੱਥੇ ਲੰਘਦਾ ਕੌਣ ਸੀ ਉੱਥੋਂ? ਪੰਜਾਬੀ ਲੰਘਦੇ ਸੀ।
ਹਾਂਜੀ।
ਪੰਜਾਬੀ ਲੰਘਦੇ ਸੀ।
ਹਾਂਜੀ।
ਪੰਜਾਬੀ ਕਿਹਨਾਂ ਦਾ ਧੀ ਪੁੱਤ ਨੇ?
ਮੈਂ ਜਿਹੜੀ ਗੱਲ ਸਵਾਲ ਸਿੱਧਾ।
ਪੰਜਾਬੀ ਕਿਹਨਾਂ ਦਾ ਧੀ ਅਸੀਂ ਪੰਜਾਬ ਦੀ ਗੱਲ ਕਰਦੇ ਆ, ਅਸੀਂ ਪੰਜਾਬ ਦੀ ਗੱਲ ਕਰਦੇ ਆ।
ਸਵਾਲ ਸਿੱਧਾ, ਸਵਾਲ ਸਿੱਧਾ।
ਕਿੰਨਾ ਕਿੰਨਾ ਗੱਡੀਆਂ
ਜਵਾਬ ਵੀ ਸਿੱਧਾ ਹੋਣਾ ਚਾਹੀਦਾ।
ਸਵਾਲ ਸਿੱਧਾ, ਮੈਂ ਕਹਿੰਦਾ ਕਿ ਪੰਜਾਬੀ
ਰਾਹ ਡੱਕਿਆ ਕਿੰਨੇ ਸੀ?
ਰਾਹ ਕਿੰਨੇ ਰੋਕਿਆ? ਉਹਨਾਂ ਨੇ ਤੁਸੀਂ ਕਿਸਾਨ ਹੋ, ਸਾਰੇ ਅਸੀਂ ਸਾਰੇ ਕਿਸਾਨ ਆ।
ਭਲੇ ਦੀ ਕੀਤੀ ਤਾਂ ਹੀ ਚੁੱਕੇ ਵਿੱਚੋਂ, ਤਾਂ ਹੀ ਸਾਰਾ ਸਮਾਨ ਲੈ ਕੇ ਚੁੱਕ ਕੇ।
ਦੇਖੋ, ਜੇਕਰ ਉੱਥੇ ਲੋਕਾਂ ਨੂੰ ਅੜਚਨ ਸੀ, ਇੰਡਸਟਰੀ ਪ੍ਰਭਾਵਿਤ ਹੋ ਰਹੀ ਸੀ, ਕਿਸਾਨ ਜਿਹੜੇ ਸਾਡੇ ਧੀ ਪੁੱਤ ਜਾਂਦੇ ਨੇ, ਸਾਡੇ ਧੀ ਪੁੱਤ
ਅੱਛਾ, ਇਹ ਇੱਕ ਬੇਨਤੀ ਸੁਣ ਲਿਓ, ਅਸੀਂ ਕੋਈ ਸਵਾਲ ਲੈ ਕੇ ਨਹੀਂ ਸਿਰਫ ਸਾਡੇ
ਅਸੀਂ ਸਵਾਲ
ਦਿੱਲੀ ਜਾਂਦੇ, ਯੂਰਪ ਦੇ ਵਿੱਚ ਜਾਂਦੇ, ਉਹ ਪਰੇਸ਼ਾਨ ਹੁੰਦੇ, ਸਾਰਿਆਂ ਦੀ ਪਰੇਸ਼ਾਨੀ ਸਰਕਾਰ ਨੇ
ਨਹੀਂ ਨਹੀਂ ਨਹੀਂ, ਦੇਖੋ ਗੱਲ ਔਰ ਬੰਦ ਰਾਹ ਮੈਂ ਸਮਝ
ਫਿਰ ਦੱਸ ਕੇ ਚੁੱਕਦੇ।
ਦੇਖੀ।
ਇੱਕ ਮਿੰਟ, ਜਦੋਂ 13 ਮਹੀਨੇ ਤੋਂ ਅਸੀਂ ਬੈਠੇ ਸੀ, ਉਦੋਂ ਸਾਨੂੰ ਕਿਉਂ ਨਹੀਂ ਦਿੱਲੀ ਜਾਣ ਦਿੱਤਾ?
ਰਾਹ ਬੰਦ
ਨਹੀਂ, ਦੱਸ ਕੇ ਚੁੱਕਦੇ, ਫਿਰ ਇਸ ਤਰ੍ਹਾਂ ਕਿਉਂ ਚੁੱਕਣੇ ਸੀ?
ਤੁਸੀਂ ਜਵਾਬ ਨਹੀਂ ਦੇਂਦੇ।
ਸਰਕਾਰ ਨੇ ਥੋੜੀ ਬੰਦ ਕੀਤੀ, ਸਰਕਾਰ ਨੇ ਥੋੜੀ ਬੰਦ
ਕਿੰਨ ਕਿਤੇ
ਸਰਕਾਰ ਨੇ ਬੰਦ ਕੀਤੇ ਆ,
ਹਰਿਆਣਾ ਸਰਕਾਰ ਨੇ ਬੰਦ ਕੀਤੇ।
ਸਰਕਾਰ ਨੇ ਚੁੱਕਿਆ ਗੁੰਡੇ ਲਾ ਕੇ।
ਸਰਕਾਰ ਨੇ ਬੰਦ ਕੀਤੇ ਆ।
ਤੁਸੀਂ ਖਲਵਾਏ, ਤੁਸੀਂ ਖਲਵਾਏ, ਤੁਸੀਂ
ਨਹੀਂ, ਉਹ ਸਰਕਾਰ ਕਿਹਦੀ ਆ?
ਨਹੀਂ ਨਹੀਂ, ਇੱਕ ਮਿੰਟ
ਖਲਵਾਏ।
ਉਹ ਬੀਜੇਪੀ ਦੀ ਸਰਕਾਰ ਆ, ਉਹਨਾਂ ਦਾ
ਬੰਦ ਕਿਉਂ ਨਹੀਂ ਕੀਤੇ ਹਰਿਆਣਾ ਸਰਕਾਰ ਨੇ?
ਪ੍ਰਧਾਨ ਜੀ,
ਮੁੱਦਾ ਸਾਡਾ ਮੁੱਦਾ ਥੋੜੀ,
ਤੁਹਾਡਾ ਮੁੱਦਾ, ਸਾਡਾ ਮੁੱਦਾ
ਨਹੀਂ, ਤੁਸੀਂ ਸਾਨੂੰ ਕੋਈ ਡਾਂਗ ਫੇਰੀ, ਹਰਿਆਣੇ ਵਾਲਿਆਂ ਨਾਲ ਲੜਦੇ
ਸਾਡਾ ਮੁੱਦਾ ਨਹੀਂ।
ਜਿਹੜਾ ਪਿੱਠ 'ਚ ਛੁਰਾ ਮਾਰਿਆ, ਜਿਹੜਾ
ਨਾ ਜਾ ਕੇ।
ਅੱਛਾ, ਬੇਨਤੀ ਆ।
ਪਿੱਠ 'ਚ ਛੁਰਾ ਮਾਰਿਆ, ਗੱਲਬਾਤ ਸੱਦ ਕੇ ਲਾਲ ਚੰਦ ਕਟਾਰੂ ਚੱਕ, ਚੀਮਾ ਸਾਹਿਬ
ਅਸੀਂ
ਖੁੰਡੀਆ ਸਾਹਿਬ।
ਤੇ ਜਿਹੜੇ ਖੁੱਡੀਆ ਸਾਹਿਬ ਨੇ, ਉਹਨਾਂ ਨੇ ਕਿਹਾ ਵੀ ਆਪਾਂ ਨਸ਼ਿਆਂ ਦੇ ਵਿਰੁੱਧ ਜਿਹੜੀ
ਕਿਸਾਨਾਂ ਨੂੰ ਗੱਲ
ਅੱਛਾ ਪ੍ਰਧਾਨ ਜੀ, ਇੱਕੋ ਮਿੰਟ,
ਫੋਰਸ ਇਕੱਠੀ ਕੀਤੀ ਆ, ਪਰ ਉਹ ਮਤਲਬ ਜਿਹੜਾ ਸਾਡੇ ਪਿੱਠ 'ਚ ਛੁਰਾ ਮਾਰਿਆ, ਸਾਡੇ
ਦੇਖੋ,
ਇੱਕ ਬੇਨਤੀ ਸੁਣ ਲਓ, ਬੇਨਤੀ ਛੋਟੀ ਜਿਹੀ ਬੇਨਤੀ, ਮੈਂ ਅਸੀਂ ਬਹੁਤ ਲੰਮਾ ਕੰਮ ਨਹੀਂ ਕਰਨਾ, ਮੁਕਾਉਣਾ।
ਕਿਸਾਨਾਂ ਦੀ ਪਿੱਠ 'ਚ ਛੁਰਾ ਮਾਰਿਆ।
ਆਪਾਂ ਸਰਕਾਰ ਨਾਲ ਗੱਲ ਕਰਨੀ, ਲਿਖ ਕੇ ਦੇ ਦਿਓ।
ਆਓ ਆਓ, ਆ ਤੂਤ ਦਾ।
ਉਹ ਦੇਖੋ ਜੀ, ਤੁਸੀਂ ਜੋ ਦੇਣਾ ਲਿਖ ਕੇ ਦੇ ਦਿਓ, ਆਪਾਂ ਸਰਕਾਰ ਨੂੰ ਦੇਣਾ।
ਲਿਖ ਕੇ ਦਿੱਤਾ ਕਿੱਥੇ ਜਾਊਗਾ? ਜਿਹੜੇ ਪਰਚੇ ਕਰਨੇ ਸੀ, ਜਿਹੜੀਆਂ ਸਾਡੀਆਂ ਟਰਾਲੀਆਂ ਚੋਰੀ ਕੀਤੀਆਂ ਉੱਥੇ ਪਰਚੇ
ਨਹੀਂ, ਲਿਖ ਕੇ ਕੀ ਸਰਕਾਰ ਡਾਂਗ ਫੇਰ ਕੇ ਮੁੜ ਕੇ।
ਸੜਕਾਂ ਦੇ ਉੱਤੇ ਬੈਠ ਕੇ ਤੁਸੀਂ ਸਾਰੇ, ਦੇਖੋ ਮੇਰੀ ਗੱਲ ਸੁਣੋ, ਸੜਕਾਂ ਦੇ ਉੱਤੇ ਬੈਠ ਕੇ ਫੈਸਲੇ ਨਹੀਂ ਹੁੰਦੇ।
ਹੋਏ ਆ? ਜਿਹੜੀਆਂ ਟਰਾਲੀ ਚੋਰੀ ਹੋਈਆਂ।
ਤੁਸੀਂ ਲਿਖ ਕੇ ਦਿਓ ਆਪਾਂ ਸਰਕਾਰ ਦੇ ਵਿੱਚ।
ਨਹੀਂ, ਸੜਕਾਂ ਤੇ ਬਹਿ ਕੇ ਫੈਸਲੇ ਤਾਂ ਭਗਵੰਤ ਮਾਨ ਕਿਉਂ ਪੈਂਦਾ ਰਿਹਾ ਸੜਕਾਂ ਤੇ?
ਪਹਿਲਾਂ ਕਹਿੰਦੇ ਤੁਹਾਡੇ ਵਕੀਲ ਆ ਅਸੀਂ,
ਭਗਵੰਤ ਮਾਨ ਕਿਉਂ ਪੈਂਦਾ ਰਿਹਾ ਜਾ ਕੇ ਦਿੱਲੀ?
ਮੇਰੀ ਗੱਲ
ਦਿੱਲੀ ਕਿਉਂ ਪੈਂਦਾ ਰਿਹਾ ਭਗਵੰਤ ਮਾਨ?
ਨਹੀਂ ਬਾਊ, ਵੋਟਾਂ ਇਸ ਤਰ੍ਹਾਂ ਲੈਣ ਆਉਣਾ, ਵੋਟਾਂ ਇਸ ਤਰ੍ਹਾਂ ਲੈਣ ਆਉਣਾ ਲੋਕ ਕੇ।
ਪਹਿਲਾਂ ਕਹਿੰਦੇ ਤੁਹਾਡੇ ਵਕੀਲ ਆ ਅਸੀਂ, ਸੜਕਾਂ ਤੇ ਤੁਸੀਂ ਬੈਠੇ।
ਲੋਕਾਂ ਨੂੰ ਸਾਰੇ ਲੋਕਾਂ ਦਾ
ਇਹ ਤੁਹਾਡੀ ਆਮ ਆਦਮੀ ਪਾਰਟੀ ਜਿਹੜੀ ਆ, ਹਰਾਮੀ ਨਾਲ ਗਰਾਊਂਡ ਤੋਂ ਬਹਿ ਕੇ ਨਿਕਲੀ ਆ।
ਇੱਕ ਆਪਾਂ ਇਹ ਨਾ ਕਿ ਆਪਾਂ ਮਸਲਾ ਸੈਂਟਰ ਗਵਰਨਮੈਂਟ ਦਾ, ਅਸੀਂ ਉੱਥੇ ਪਹਿਲਾਂ ਸਾਰੇ ਪਾਸੇ ਬਾਰਡਰ ਰੱਖੇ, ਰੋਕ ਕੇ ਰੱਖੇ।
ਕਹ ਵੋਟਾਂ ਇਸ ਤਰ੍ਹਾਂ ਲੈਣ ਆਉਣਾ ਲੰਮਿਆਂ ਪੈ ਪੈ ਕੇ।
ਅਸੀਂ ਦੇਖੀਏ ਵੀ ਆਪਾਂ ਪੰਜਾਬੀਆਂ ਨੂੰ ਪਰੇਸ਼ਾਨ ਨਾ ਕਰੀਏ।
ਨਹੀਂ, ਜੇ ਪਰੇਸ਼ਾਨੀ ਵਾਲੀ ਗੱਲ ਆ ਤਾਂ ਹਰਿਆਣੇ ਨਾਲ ਲੜਦੇ।
ਓਏ ਹਰਿਆਣੇ ਵਾਲਾ ਕੰਧ ਕੱਢਿਆ ਭਗਤ ਕੀਤਾ ਪੰਜਾਬੀਆਂ ਦੇ ਖਿਲਾਫ।
ਇੱਕ ਮਿੰਟ।
ਪੁੱਤ ਪਰੇ ਨੂੰ ਨਿਕਲ ਜਾਏਗਾ।
ਭਗੌੜਾ ਐਮਐਲਏ ਮੁਰਦਾਬਾਦ, ਭਗਵੰਤ ਮਾਨ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ,
ਭਗੌੜਾ ਐਮਐਲਏ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਭਗੌੜਾ ਐਮਐਲਏ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਇਹਨਾਂ ਐਮਐਲਏ ਦਾ ਰਹਿ ਕੱਖ ਨਾ।
ਰੇ ਕੱਕਣਾ, ਰੇ ਕੱਕਣਾ!
ਮਾੜੀ ਸਰਕਾਰ ਦਾ ਰਹਿ ਕੱਖ ਨਾ।
ਰੇ ਕੱਕਣਾ, ਰੇ ਕੱਕਣਾ!
ਭਗਵੰਤਾ, ਤੇਰਾ ਰਹਿ ਕੱਖ ਨਾ।
ਰੇ ਕੱਕਣਾ, ਰੇ ਕੱਕਣਾ!
ਭਗਵੰਤ ਨਾ, ਤੇਰਾ ਰਹਿ ਕੱਖ ਨਾ।
ਰੇ ਕੱਕਣਾ, ਰੇ।
ਲੋਕਾਂ ਨਾਲ ਧੱਕਾ ਕਰਨ ਵਾਲੀ ਸਰਕਾਰ ਮੁਰਦਾਬਾਦ!
ਮੁਰਦਾਬਾਦ, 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 ਮੁਰਦਾਬਾਦ! ਭਗੌੜਾ ਸ਼ਮਸ਼ੇਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਮੁਰਦਾਬਾਦ, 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 ਮੁਰਦਾਬਾਦ! ਬਹਿ ਜਾਓ, ਬਹਿ ਜਾਓ, ਬਹਿ ਜਾਓ, ਇੱਥੇ ਬਹਿ ਜਾਓ। ਅੰਦਰ ਕਹਿੰਦੇ ਅੰਦਰ ਨਹੀਂ ਜਾਣਾ।
ਮੁਰਦਾਬਾਦ, ਮੁਰਦਾਬਾਦ!
ਮੁਰਦਾਬਾਦ, ਹਾਏ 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 ਹਾਏ! ਚਲ ਆ ਜਾਓ ਇੱਧਰ, ਤੁਸੀਂ ਇੱਧਰ ਆ ਜਾਓ।
ਮੁਰਦਾਬਾਦ, ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ! ਜਿੰਦਾਬਾਦ, ਜਿੰਦਾਬਾਦ!
ਮੁਰਦਾਬਾਦ!
ਚੱਲ ਕੋਈ ਨਹੀਂ, ਇੱਧਰ ਆਪਣੇ।
ਮਸਤੂਪ ਸਿੰਘ ਸੁਲਤਾਨੀ। ਅੱਜ ਪਿੰਡ ਅੱਲੜਬਿੱਲੀ ਜ਼ੋਨ ਤੇਜਾ ਸਿੰਘ ਸੁਤੰਤਰ ਤੇ ਜ਼ੋਨ ਬਾਬਾ ਮਸਤੂ, ਤੇ ਜ਼ੋਨ ਬਾਬਾ ਮਸਤੂ ਦੀਆਂ ਸਾਡੀਆਂ ਭੈਣਾਂ ਤੇ ਤੇਜਾ ਸਿੰਘ ਸੁਤੰਤਰ ਦੀਆਂ ਵੀ ਬੀਬੀਆਂ, ਜਿਨ੍ਹਾਂ ਨੇ ਅੱਜ ਜਿਹੜਾ ਹਲਕਾ ਇੰਚਾਰਜ ਸ਼ਮਸ਼ੇਰ ਸਿੰਘ ਦੀਨਾਨਗਰ, ਜਿਹੜਾ ਅੱਜ ਇੱਥੇ ਉਹ ਪਖਾਨਿਆਂ ਦਾ ਜਿਹੜਾ ਉਦਘਾਟਨ ਕਰਨ ਆਇਆ ਸੀ, ਉਹਦੇ ਵਿਰੋਧ ਦੇ ਵਿੱਚ ਜਿਹੜਾ ਜਿੱਥੇ ਇੱਥੇ ਪੁਲਿਸ ਨੇ ਵੀ ਧੱਕੇਸ਼ਾਹੀ ਕਰਨ ਦੀ ਕੋਸ਼ਿਸ਼ ਕੀਤੀ ਆ ਤੇ ਉਹ ਵੀ ਸਾਡੇ ਸਵਾਲਾਂ ਦੇ ਜਵਾਬਾਂ ਤੋਂ ਜਿਹੜਾ ਭੱਜਣ ਦੀ ਕੋਸ਼ਿਸ਼ ਕੀਤੀ ਆ, ਪਰ ਇੱਥੇ ਪੁਲਿਸ ਨੇ ਨਾਕਾਬੰਦੀ ਕੀਤੀ, ਨਾਕੇ ਤੋੜ ਕੇ ਤੇ ਆਪਾਂ ਸਕੂਲ ਦੇ ਗੇਟ ਦੇ ਅੱਗੇ ਜਿਹੜਾ ਧਰਨਾ ਲਾਇਆ ਤੇ ਮਜਬੂਰ ਉਹਨੂੰ ਜਿਹੜੀ ਆ ਸਾਡੀ ਗੱਲਬਾਤ ਸੁਣਨੀ ਪਈ, ਪਰ ਸਾਡੇ ਸਵਾਲਾਂ ਦੇ ਜਵਾਬ ਨਹੀਂ ਦੇ ਸਕਿਆ ਤੇ ਫਿਰ ਉਹਨੂੰ ਛੇਤੀ ਨਾਲ ਜਿਹੜੀ ਆ ਪ੍ਰਸ਼ਾਸਨ ਨੇ ਭਜਾ ਕੇ ਤੇ ਗੱਡੀ 'ਚ ਵਾੜ ਕੇ ਤੇ ਭਜਾ ਕੇ ਲੈ ਗਏ। ਸੋ ਜਿੱਤ ਲੜਦੇ ਲੋਕਾਂ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਿੰਡ ਅੱਲੜ ਪਿੰਡੀ ਵਿੱਚ ਸ਼ਮਸ਼ੇਰ ਸਿੰਘ ਦਾ ਜਿਹੜਾ ਵਿਰੋਧ ਕਰਨ ਆਏ ਸੀ ਤੇ ਪਰ ਪੁਲਿਸ ਪ੍ਰਸ਼ਾਸਨ ਹੀ ਜਿਹੜਾ ਇਹਨਾਂ ਨੇ ਸਾਡੇ ਉੱਤੇ ਬਹੁਤ ਜ਼ਿਆਦਾ ਜ਼ਬਰਦਸਤੀ ਸਾਨੂੰ ਪਿੱਛੇ ਨੂੰ ਧੱਕਾ ਮੁੱਕੀ ਕੀਤੀ, ਪਰ ਅਸੀਂ ਇਹਨਾਂ ਦੀ ਪੇਸ਼ ਨਹੀਂ ਜਾਣ ਦਿੱਤੀ ਤੇ ਇਹਨਾਂ ਦਾ ਵਿਰੋਧ ਕਰਕੇ ਅਸੀਂ ਸ਼ਮਸ਼ੇਰ ਸਿੰਘ ਦੇ ਸਾਹਮਣੇ ਖਲੋਤੇ ਹਾਂ ਜਾ ਕੇ, ਪਰ ਉਹਨੂੰ ਸਾਡੇ ਕਿਸੇ ਵੀ ਸਵਾਲ ਦਾ ਕੋਈ ਜਵਾਬ ਨਹੀਂ ਆਇਆ। ਉਹ ਲਾਜਵਾਬ ਹੀ, ਸਾਡੀਆਂ ਗੱਲਾਂ ਦਾ ਜਵਾਬ ਨਹੀਂ ਦੇ ਸਕਿਆ ਤੇ ਭੱਜ ਕੇ ਗੱਡੀ ਵਿੱਚ ਬਹਿ ਗਿਆ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਈ ਭਾਗੋ ਦੀਆਂ ਵਾਰਸਾਂ ਦਾ ਏਕਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ।
ਮਾਈ ਭਾਗੋ ਦੀਆਂ ਵਾਰਸਾਂ ਦਾ ਏਕਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ।
ਲੜਦੇ ਲੋਕ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ।
ਲੜਦੇ ਲੋਕ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ।
ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ।
ਭਗਵੰਤ ਮਾਨ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ।
ਸਰਕਾਰਾਂ ਤੋਂ ਨਾ ਝਾਕ ਕਰੋ।
ਆਪਣੀ ਰਾਖੀ ਆਪ ਕਰੋ।
ਸਰਕਾਰਾਂ ਤੋਂ ਨਾ ਝਾਕ ਕਰੋ।
ਆਪਣੀ ਰਾਖੀ ਆਪ ਕਰੋ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਮੁਰਦਾਬਾਦ, ਮੁਰਦਾਬਾਦ।
ਸ਼ਮਸ਼ੇਰ ਸਿੰਘ ਮੁਰਦਾਬਾਦ! ਹਾਰਿਆ ਹੋਇਆ ਐਮਐਲਏ ਸ਼ਮਸ਼ੇਰ ਸਿੰਘ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।